ਮੈਂ ਆਹੀ ਗੱਲਾਂ ਕਰਦਾ ਸੀਗਾ।
ਹੂੰ।
ਬਾਕੀ ਵਧੀਆ ਕੰਮ ਕਰ ਰਹੇ ਹੋ ਸਾਰੇ, ਰਫਤਾਰ ਵੀ ਵਧੀਆ ਕੰਮ ਕਰ ਰਿਹਾ। ਇੱਕ ਉਹ ਹੋਰ ਆ, ਤੂੰ ਉਹਦੇ ਵੀ ਖਿਲਾਫ ਬੋਲੇ ਨਾ, ਉਹ ਆਪਣੇ ਉਹਨੇ ਉਹਨੇ ਆਪਣਾ ਨਾਮ ਬੋਲਣਾ ਹੀ ਹੁੰਦਾ ਹਨਾ। ਉਹਨੇ ਹਰ ਇੱਕ ਵੀਡੀਓ 'ਚ, ਮੈਂ ਉਹਨੂੰ ਚੈਲੰਜ ਕਰਦਾ ਹਰ ਇੱਕ ਨੂੰ, ਮੈਂ ਆਹ ਏਜੰਟਾਂ ਵਾਲਾ ਕਾਰਜ ਵੱਢਿਆ, ਇਹਦੇ ਵਿੱਚ ਕਿੰਨਾ ਮੈਂ ਪੈਸਾ ਲੋਕਾਂ ਨਾਲ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਹੋਇਆ।
ਹੂੰ
ਮੈਂ ਕਹਿੰਦਾ ਕੋਈ ਸਾਬਤ ਕਰਕੇ ਤਾਂ ਹੋਵੇ ਕਿਤੇ ਇੱਕ ਰੁਪਈਆ ਲੈਤਾ ਹੋਵੇ, ਲਿਆਓ ਮੇਰੇ ਸਾਹਮਣੇ ਬਿਠਾਓ, ਚੈਲੰਜ ਕਰਦੇ ਆ।
ਸਹੀ ਗੱਲ।
ਹੁਣ ਫਰਜ਼ ਕਰ ਜਿਵੇਂ ਲੱਖਾ, ਲੋਕ ਉਹਨੂੰ ਲੱਖ ਮਾੜਾ ਕਹੀ ਜਾਣ, ਮੈਨੂੰ ਉਹਦੇ ਬਾਰੇ ਪਤਾ, ਸੁੱਖ ਨੂੰ ਪਤਾ, ਸਾਨੂੰ ਪਤਾ ਕਿ ਉਹ ਡਟ ਕੇ ਉਹ ਕੱਲ ਖੜਾ ਸੀ ਤੇ ਮਗਰ ਖੜੇ ਆ ਡਟ ਕੇ। ਅਸੀਂ ਕਹਿੰਦੇ ਆ ਵੀ ਸਾਡਾ ਉਹ ਭਾਈ ਪ੍ਰਧਾਨ ਆ ਸਾਡਾ, ਜਿਵੇਂ ਵੀ ਅਸੀਂ ਕਹਿਣਾ ਕਿ ਖੜੇ ਆ।
ਹੂੰ
ਹਰ ਇੱਕ ਬੰਦੇ ਦੇ ਵਿੱਚ ਇੱਕ ਹਉਮੈ ਹੁੰਦੀ ਆ। ਐਮਐਲਏ ਨੂੰ ਇੱਕ ਬੰਦੇ ਦੀ ਇੱਕ ਸੋਚ ਹੁੰਦੀ ਆ ਵੀ ਮੈਂ ਐਮਐਲਏ ਬਣਨਾ, ਸੋਚ ਹੁੰਦੀ ਆ ਮੈਂ ਐਮਐਲਏ ਬਣਨਾ। ਇਦੋਂ ਅੱਗੇ ਸੋਚ ਕੀ, ਬਸ ਐਮਐਲਏ ਬਣ ਕੇ ਮੈਂ ਗੱਡੀਆਂ ਗਨਮੈਨ ਲੈਣੇ ਨੇ, ਐਮਐਲਏ ਬਣ ਗਿਆ।
ਬਸ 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 ਬਸ।
ਇਦੋਂ ਅੱਗੇ ਸੋਚ ਕੀ ਆ? ਹੁਣ ਐਮਐਲਏ ਤੋਂ ਬਾਅਦ ਦੌੜ ਚੱਲ ਪੈਂਦੀ ਆ ਮੰਤਰੀ ਬਣਨ ਵਾਲੀ, ਮੰਤਰੀ ਬਣਨ ਤੋਂ ਬਾਅਦ ਦੌੜ ਚੱਲ ਪੈਂਦੀ ਆ ਮੁੱਖ ਮੰਤਰੀ ਵਾਲੀ। ਸਾਲੀ ਤਮਾ ਤਾਂ ਕਿਤੇ ਖੜੀ ਨਹੀਂ, ਲੋਕਾਂ ਨਾਲ ਤਾਂ ਕਿਤੇ ਖੜੀ ਨਹੀਂ। ਇਸ ਦੌੜ ਦੇ ਵਿੱਚ ਕੀ ਹੁੰਦਾ? ਇਸ ਦੌੜ ਦੇ ਵਿੱਚ ਫਿਰ ਉਹ ਆਪਣੀ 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 ਹਉਮੈ ਪੂਰੀ ਕਰਨ ਵਾਲਾ, ਆਪਣੀ ਪਾਵਰ ਪੂਰੇ ਕਰਨ ਵਾਲਾ, ਆਪਣੇ ਅਹੁਦੇ ਪੂਰੇ ਕਰਨ ਵਾਲਾ, ਉਹ ਸਾਰੇ ਉਹਨੂੰ ਬੈਕ ਫੁੱਟ ਤੇ ਮਾਰਦਾ ਕਰਕੇ।
ਹਉਮੈ ਪੂਰੀ ਕਰਨ ਨੂੰ ਜਾਂ ਆਪਦਾ ਅਹੁਦਿਆਂ ਨੂੰ। ਹੂੰ।
ਮੈਂ ਛੋਟੀ ਤੁਹਾਨੂੰ ਉਦਾਹਰਨ ਦੇ ਕੇ ਦੱਸਦਾ। ਪੈਸਾ ਤੇ ਸੱਤਾ। ਪੈਸਾ ਇਹ ਹੁੰਦਾ ਕਿ ਹਰ ਇੱਕ ਬੰਦੇ ਨੂੰ ਇੱਕ ਪੈਸਾ ਤੇ ਇੱਕ ਸ਼ੌਹਰਤ, ਇਹ ਚੀਜ਼ ਹੁੰਦੀ ਹੈ ਤਾਂ ਬੰਦੇ ਨਾਲ ਕਦੇ ਵੀ ਢਿੱਡ ਨਹੀਂ ਭਰਦਾ। ਮੈਂ ਤੁਹਾਨੂੰ ਇੱਕ ਚੈਲੰਜ ਕਰਦਾ ਹੁੰਦਾ ਸਭ ਨੂੰ, ਮੈਂ ਇਹ ਗੱਲ ਸਾਫ਼ ਕਹਿਣਾ ਹੁੰਦਾ ਵੀ ਦੇਖੋ, ਸੋਸ਼ਲ ਮੀਡੀਆ ਤੇ ਕੋਈ ਮਰਜ਼ੀ ਬੋਲੀ ਜਾਵੇ, ਤੁਸੀਂ ਇੱਕ ਉਹ ਹੋਰ ਆ, ਤੂੰ ਉਹਦੇ ਵੀ ਖਿਲਾਫ ਬੋਲੀ ਜਾਂਦਾ, ਉਹ ਆਪਣੇ ਉਹਨੇ ਉਹਨੇ ਆਪਣਾ ਨਾਮ ਬੋਲਣਾ ਹੀ ਹੁੰਦਾ ਹਨਾ। ਉਹਨੇ ਹਰ ਇੱਕ ਵੀਡੀਓ 'ਚ, ਮੈਂ ਉਹਨੂੰ ਚੈਲੰਜ ਕਰਦਾ ਹਰ ਇੱਕ ਨੂੰ, ਮੈਂ ਕਹਿਣਾ ਹੁੰਦਾ ਵੀ ਅਸੀਂ ਆਹ ਏਜੰਟਾਂ ਵਾਲਾ ਕਾਰਜ ਵੱਢਿਆ, ਇਹਦੇ ਵਿੱਚ ਕਿੰਨਾ ਮੈਂ ਪੈਸਾ ਲੋਕਾਂ ਨਾਲ, ਚਲੋ ਵਾਹਿਗੁਰੂ ਦੀ
ਹੂੰ।
ਹੂੰ
ਕਿਰਪਾ ਨਾਲ ਵਾਪਸ ਹੋਇਆ। ਮੈਂ ਕਹਿੰਦਾ ਕੋਈ ਸਾਬਤ ਕਰਕੇ ਤਾਂ ਹੋਵੇ ਕਿਤੇ ਇੱਕ ਰੁਪਈਆ ਲੈਤਾ ਹੋਵੇ, ਲਿਆਓ ਮੇਰੇ ਸਾਹਮਣੇ ਬਿਠਾਓ, ਚੈਲੰਜ ਕਰਦੇ ਹਾਂ।
ਸਹੀ ਗੱਲ।
ਹੁਣ ਜੇ ਕੋਈ ਹੋਰ ਵੀ ਜਿਹੜੇ ਵੀ ਜਿੰਨੇ ਵੀ ਕਿਤੇ ਆਪਾਂ ਜਾ ਕੇ ਬੋਲੇ ਹਾਂ ਜਾਂ ਕਿਤੇ ਜਾ ਕੇ ਬੋਲੇ ਹਾਂ, ਕੋਈ ਸਾਬਤ ਕਰਕੇ ਦਿਖਾਓ।
ਹੂੰ।
ਹੁਣ ਫਰਜ਼ ਕਰ ਜਿਸ ਹਿਸਾਬ ਨਾਲ ਆਪਣੇ ਵਰਗੇ ਨੌਜਵਾਨਾਂ ਦੀ ਲੋੜ ਇਹਨਾਂ ਨੂੰ ਕਿਹੜਾ ਲੀਡਰ ਨੂੰ ਹੈ ਨਹੀਂ, ਆਪਾਂ ਕਿਹੜਾ ਜਾ ਕੇ ਨਾ ਹੱਥ ਮਿਲਾ ਨਹੀਂ ਸਕਦੇ।
ਸਹੀ ਗੱਲ ਆ।
ਮਿਲਾਉਣ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਮਿਲਾ ਸਕਦੇ ਵੀ ਆਜੋ ਜੀ ਮਿਲਾ ਲਓ, ਬੈਠੋ ਸਾਡੇ ਨਾਲ, ਸਰਕਾਰ ਸਾਡੀ ਪਾਰਟੀ ਦੀ ਗੱਲ ਕਰੋ, ਸਾਡੀ ਗੱਲ ਕਰੋ।
ਹੂੰ।
ਹੈਂ, ਹੁਣ ਇਹ ਚੀਜ਼ ਆ ਵੀ ਨਹੀਂ ਯਾਰ, ਪਹਿਲਾਂ ਤੁਸੀਂ ਜੇ ਤੁਸੀਂ ਗੱਲ ਸਟੈਂਡ ਇੱਕ ਚੀਜ਼ ਦਾ ਰੱਖੋ, ਇਹ ਸਾਡਾ ਸਟੈਂਡ ਆ, ਆਹ ਸਾਡਾ ਅਸੀਂ ਇੱਥੇ ਖੜੇ ਆ, ਠੀਕ ਆ ਨਾ ਗੱਲ, ਵੀ ਅਸੀਂ ਇੱਥੇ ਆਪਦੇ ਲੋਕਾਂ ਨਾਲ ਖੜੇ ਆ।
ਹੂੰ।
ਹਾਂ, ਕੋਈ ਕੱਲ੍ਹ ਨੂੰ ਕੀ ਇਹੋ ਜਿਹੀ ਗੱਲ ਉਹਦੀ ਪੰਜਾਬ ਦੀ ਗੱਲ ਹੁੰਦੀ ਆ, ਕੋਈ ਖੇਤਰੀ ਪਾਰਟੀ ਕੋਈ ਪੰਜਾਬ ਦੀ ਗੱਲ ਕਰਨ ਵਾਲਾ, ਸਾਨੂੰ ਉਹਦਾ ਸਾਥ ਵੀ ਦੇਣਾ ਚਾਹੀਦਾ।
ਹੂੰ।
ਹੁਣ ਫਰਜ਼ ਕਰ ਜਿਵੇਂ ਲੱਖਾ, ਲੋਕ ਉਹਨੂੰ ਲੱਖ ਮਾੜਾ ਕਹੀ ਜਾਣ, ਮੈਨੂੰ ਉਹਦੇ ਬਾਰੇ ਪਤਾ, ਸੁੱਖ ਨੂੰ ਪਤਾ, ਸਾਨੂੰ ਪਤਾ ਕਿ ਉਹ ਡਟ ਕੇ ਉਹ ਕੱਲ ਖੜਾ ਸੀ ਤੇ ਮਗਰ ਖੜੇ ਆ ਡਟ ਕੇ।
ਹੂੰ।
ਅਸੀਂ ਕਹਿੰਦੇ ਆ ਵੀ ਸਾਡਾ ਉਹ ਭਾਈ ਪ੍ਰਧਾਨ ਆ ਸਾਡਾ, ਜਿਵੇਂ ਵੀ ਅਸੀਂ ਕਹਿਣਾ ਕਿ ਖੜੇ ਆ,
ਹੂੰ
ਹੂੰ।
ਅਸੀਂ ਉਹਦੇ ਲਈ ਵੋਟਾਂ 'ਚ ਵੀ ਜਾਵਾਂਗੇ, ਅਸੀਂ ਖੜੇ ਆ। ਅਸੀਂ ਤਾਂ ਉਹਦਾ ਕੋਈ ਮਾੜਾ ਨਹੀਂ ਦੇਖਿਆ, ਉਹ ਸਟੈਂਡ ਤੇ ਖੜਾ, ਉਹ ਕਿਹੜਾ ਕਿਸੇ ਪਾਰਟੀ ਨਾਲ ਖੜਾ, ਅਸੀਂ ਉਹਦੇ ਮਗਰ ਖੜੇ ਆ, ਹਨਾ।
ਜਮਾਂ ਸਹੀ ਗੱਲ।
ਇਹ ਗੱਲ ਹੁੰਦੀ ਆ। ਇਸ ਕਰਕੇ ਜੇ ਕੋਈ ਇਹੋ ਜਿਹਾ ਨੌਜਵਾਨ ਹੈ ਜੋ ਕਿ ਬੰਦਾ ਗੱਲ ਕਰਦਾ ਤਾਂ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਇਹ ਗੱਲਾਂ ਨੇ ਹੈਂ।
ਬਿਲਕੁਲ ਸਹੀ ਗੱਲ ਆ।
ਹਾਂ, ਨਹੀਂ, ਪੰਜਾਬ ਦੇ ਲੋਕਾਂ ਨੂੰ ਇਹ ਨਾ ਆਪ ਦਾ ਆਪ ਸੁਧਾਰ ਲਓ, ਪੰਜਾਬ ਸੁਧਰ ਜੂ। ਆਪ ਅਸੀਂ ਸੁਧਰਨਾ ਨਹੀਂ ਚਾਹੁੰਦੇ।
ਹਾਂ।
ਜਿਹੋ ਜਿਹੇ ਤੁਸੀਂ ਹੈਗੇ ਹੋ ਨਾ, ਉਹੋ ਜਿਹੇ ਦਿਖੋ, ਨਕਲੀ ਬਣਨ ਦੀ ਕੋਸ਼ਿਸ਼ ਨਾ ਕਰੋ। ਨਕਲੀ ਬਣਨ ਦੀ ਹੋੜ 'ਚ ਤੁਸੀਂ ਆਪਣੀ ਜਿਹੜੀ ਅਸਲੀਅਤ ਆ ਉਹ ਗਵਾ ਲੈਂਦੇ ਹੋ। ਇਸ ਲਈ ਇਹਦੀ ਭੰਨ ਦੀਆਂ ਗੱਲਾਂ ਬਿਲਕੁਲ ਤੁਸੀਂ ਬਾਕੀ ਨੇ ਬਹੁਤ ਵਿਸਤਾਰ 'ਚ ਤੁਹਾਨੂੰ ਦੱਸੀਆਂ ਨੇ। ਬਾਕੀ ਭਾਈ ਜਿਉਂਦੇ ਵਾਸਤੇ ਰਹੋ, ਇਹੀ ਕਹਿ ਸਕਦੇ ਹਾਂ।